सारे डिस्ट्रिक्ट्स के लिए सर ये सर्किट बनाया है अमृतसर का। दरबार साहब जाएंगे, दुर्गियाना मंदिर, भगवान वाल्मीकि तीर्थ स्थान, जलियांवाला बाग और पार्टीशन म्यूजियम देखेंगे सर। नेक्स्ट। सर, 3 दिन की यात्रा रहेगी, पहले दिन शुरू होगी और दो नाइट्स रखेंगे सर। और बसेस एसी हैं 2x2 वाली, 42 या 44 सीटर हैं सर, पर बंदे उसमें 40 जाएंगे, एक उनमें हेल्पर होगा। रूम भी सर जैसे आपने डायरेक्ट किया था और सीएम साहब ने, एसीज होंगे सर। तीनों टाइम खाना मिलेगा, हाई टी वगैरह भी मिलेगी और जहाँ पे लंगर है वहाँ पे उनको लंगर कराएंगे सर। सर, साथ में एक असिस्टेंट भी होगा, मेडिकल हेल्थ का भी टाई अप है क्योंकि बुजुर्ग लोग हैं। और बाद में सर जब अंत होगी तो सॉविनियर देंगे, पांच पैकेट पंजीरी के और एक पीतल की हाँ जी सर, पीतल की गड़वी देंगे सर।
प्रसाद।
सर, हर बूथ से मैक्सिमम फॉर्म भरे जाएंगे, उसमें से फिर आपने आज जैसे आज निकाल रहे हैं 40 लोगों का ड्रॉ निकालेंगे, फिर उनके सारे उनको बैज वैज देंगे ताकि कहीं गुम जाए, असिस्टेंट का नंबर वंबर सब हो, ताकि बिल्कुल
ਕੱਢੇ ਜਾ ਰਹੇ ਨੇ
ਗੁਰਮੇਲ ਸਿੰਘ, ਗੁਰਮੀਤ ਕੌਰ, ਪਿੰਡ ਬਰੜਵਾਲ। ਗੁਰਮੇਲ ਸਿੰਘ ਤੇ ਗੁਰਮੀਤ ਕੌਰ।
ਖੜੇ ਹੋ ਜਾਓ, ਜਿਨ੍ਹਾਂ ਦੇ ਨਾਮ ਅਨਾਉਂਸ ਕੀਤੇ ਜਾ ਰਹੇ ਨੇ, ਖੜੇ ਹੋ ਕੇ ਆਪਣਾ।
ਅੱਛਾ ਮਾਤਾ ਜੀ, ਆ ਪਰਚੀ, ਆ ਜਾਓ, ਆ ਜਾਓ, ਅੱਗੇ ਆ ਜਾਓ।
बुला लो आगे।
ਇੱਧਰ ਕਿਹੜਾ ਬੱਚਾ?
ਹਾਂਜੀ।
ਪੱਪਾ ਸਿੰਘ ਸਨ ਆਫ ਹਰੀ ਸਿੰਘ।
ਜਿਨ੍ਹਾਂ ਦੇ ਨਾਮ ਲੈ ਰਹੇ ਨੇ ਮੁੱਖ ਮੰਤਰੀ ਸਾਹਿਬ, ਉਹ ਕਾਈਂਡਲੀ ਮੰਚ ਤੇ ਆ ਜਾਣ ਜੀ।
ਬਹਾਦਰ ਸਿੰਘ ਸਨ ਆਫ ਦਰਬਾਰਾ ਸਿੰਘ।
ਜਿਨ੍ਹਾਂ ਦੇ ਨਾਮ ਲੈ ਰਹੇ ਨੇ ਮੁੱਖ ਮੰਤਰੀ ਸਾਹਿਬ, ਉਹ ਕਾਈਂਡਲੀ ਮੰਚ ਤੇ ਆ ਜਾਣ ਜੀ।
ਬਹਾਦਰ ਸਿੰਘ ਸਨ ਆਫ ਦਰਬਾਰਾ ਸਿੰਘ।
ਬਹਾਦਰ ਸਿੰਘ ਸਨ ਆਫ ਦਰਬਾਰਾ ਸਿੰਘ।
ਆ ਜਾਓ ਜੀ।
ਹੋਰ ਕਰ ਦਿਓ।
ਬਹਾਦਰ ਸਿੰਘ ਸਨ ਆਫ ਦਰਬਾਰਾ ਸਿੰਘ। ਹੋਰ ਕਰ ਦਿਓ ਬੱਚੇ ਵਿੱਚੋਂ।
ਸ਼ਿੰਦਰ ਸਿੰਘ, ਬੜਵਾਲ ਪਿੰਡ ਹੈ। ਸ਼ਿੰਦਰ ਸਿੰਘ, ਉਹ ਵੀ ਆ ਜਾਣਾ। ਹਰਜੀਤ ਕੌਰ ਪਤਨੀ ਭਗਵੰਤ ਸਿੰਘ, 102 ਨੰਬਰ ਪਰਚੀ ਹੈ ਨਾ। ਹਰਨੇਕ ਸਿੰਘ ਪੁੱਤਰ ਕ੍ਰਿਸ਼ਨ ਸਿੰਘ, 81 ਨੰਬਰ ਪਰਚੀ ਹੈ, ਬੜਵਾਲ ਤੋਂ ਨੇ। ਹੋਰ ਕਰ ਦਿਓ। ਆ ਜਾਓ, ਆ ਜਾਓ। ਬਹਾਦਰ ਸਿੰਘ ਸਨ ਆਫ
15 निकालनी है अब कम।
ਬਹਾਦਰ ਸਿੰਘ ਤੇ ਹਰਵੰਸ ਕੌਰ।
अभी निकाल देंगे। 120। हाँ जी सर।
24 ਤੇ 25 ਨੰਬਰ ਪਰਚੀ ਹੈ। ਬਲਵੀਰ ਸਿੰਘ, ਚਰਨਜੀਤ ਕੌਰ। ਬਲਵੀਰ ਸਿੰਘ ਤੇ ਚਰਨਜੀਤ ਕੌਰ, 45, 46 ਨੰਬਰ ਪਰਚੀ ਹੈ।
ਕੱਢ ਦਿਓ। ਇਹ ਵੀ ਬਲਬੀਰ ਸਿੰਘ ਰਣਜੀਤ ਕੌਰ, 26 27 ਨੰਬਰ ਪਰਚੀ। ਖਾਣਾ ਪੀਣਾ ਰਹਿਣਾ ਸਾਰਾ
ਸਭ ਫ੍ਰੀ।
ਆਜੋ ਆਜੋ ਜੀ।
ਜਿੰਨੇ ਸਮੂਹ ਅਸੀਂ
ਬਹੁਤ ਬਹੁਤ
ਬਹੁਤ ਧੰਨਵਾਦ ਜੀ ਤੁਹਾਡਾ।
ਧੰਨਵਾਦ ਬਰੜਵਾਲ ਪਿੰਡ ਵਾਲਿਆਂ ਦਾ। ਸਤਿਕਾਰਯੋਗ ਬਜ਼ੁਰਗ, ਨੌਜਵਾਨ ਵੀਰ, ਮਾਵਾਂ, ਭੈਣਾਂ, ਛੋਟੇ ਬੱਚੇ। ਕੋਈ ਏਦਾਂ ਰੈਲੀ ਤਾਂ ਨਹੀਂ ਰੱਖੀ ਸੀ, ਪਰ ਤੁਸੀਂ ਛੋਟੇ ਜਿਹੇ ਸੱਦੇ ਤੇ ਇੰਨੀ ਭਾਰੀ ਗਿਣਤੀ 'ਚ ਇਕੱਠੇ ਹੋਏ ਹੋ ਤੇ ਤੁਹਾਡਾ ਸਵਾਗਤ ਹੈ। ਮੁੱਖ ਮੰਤਰੀ ਤੀਰਥ ਯਾਤਰਾ ਜਿਹੜੀ ਯੋਜਨਾ ਹੈ, ਉਹਦੇ ਵਿੱਚ ਅੱਜ ਸ਼ੁਰੂਆਤ ਕਰਨ ਲੱਗੇ ਹਾਂ ਦੂਜੇ ਫੇਜ਼ ਦੀ, ਤੇ 40 ਜਿਹੜੀਆਂ, ਕਿਉਂਕਿ ਇੱਕ ਬੱਸ ਦੇ ਵਿੱਚ 40 ਸੀਟਾਂ ਨੇ, 40 ਜਿਹੜੇ ਸ਼ਰਧਾਲੂ ਜਾਣਾ ਚਾਹੁੰਦੇ ਨੇ, ਉਹਨਾਂ ਦੇ ਤੁਹਾਡੇ ਸਾਹਮਣੇ।
तीन बस जाएंगे यहाँ से, 120 जाएंगे।
ਹਾਂ, 120 ਜਾਣਗੇ, ਤਿੰਨ ਬੱਸਾਂ ਜਾਣਗੀਆਂ। ਔਰ ਤੁਹਾਡੇ ਸਾਹਮਣੇ ਸਾਰਿਆਂ ਦੇ ਡਰਾਅ। ਕਈ ਵਾਰੀ ਕੀ ਹੋ ਜਾਂਦਾ ਨਾ, ਕੁਝ ਇਹੋ ਜਿਹੇ ਬੰਦੇ ਵੀ ਹੈਗੇ ਨੇ ਜਿਹੜੇ ਇਹਦੇ ਵਿੱਚ ਵੀ ਨੁਕਸ ਕੱਢਣ ਲੱਗ ਜਾਂਦੇ ਆ ਕਿ ਪਤਾ ਨਹੀਂ ਆਪਦੇ ਬੰਦਿਆਂ ਨੂੰ ਲੈ ਗਏ, ਪਤਾ ਨਹੀਂ ਇਹ ਪਾਰਟੀ ਦੇ ਨੇ, ਪਤਾ ਨਹੀਂ। ਅਸੀਂ ਕਿਹਾ ਵੀ ਸਾਰੇ ਬੰਦੇ ਫਾਰਮ ਲਓ, ਲੋਕਾਂ ਦੇ ਸਾਹਮਣੇ ਤੁਹਾਡੇ ਬੱਚੇ ਬੱਚੀਆਂ ਤੋਂ, ਕਿਸੇ ਗੁਰਸਿੱਖ ਤੋਂ, ਕਿਸੇ ਬਜ਼ੁਰਗ ਤੋਂ ਪਰਚੀਆਂ ਕਢਾ ਲਓ। ਤੇ ਇਹਦੇ ਵਿੱਚ 3 ਦਿਨ ਦਾ ਟੂਰ ਹੈ, ਜਿਹਦੇ ਵਿੱਚ ਏਸੀ ਬੱਸ ਹੈ, ਖਾਣ ਪੀਣ ਨੂੰ ਸਭ ਕੁਝ ਮਿਲੂਗਾ, ਰਹਿਣ ਨੂੰ ਉੱਥੇ ਬਹੁਤ ਵਧੀਆ ਪ੍ਰਬੰਧ ਨੇ, ਦਰਬਾਰ ਸਾਹਿਬ ਦੇ ਦਰਸ਼ਨ, ਫਿਰ ਦੁਰਗਿਆਣਾ ਮੰਦਿਰ, ਰਾਮ ਤੀਰਥ ਜੋ ਭਗਵਾਨ ਵਾਲਮੀਕ ਜੀ ਦਾ, ਜਿੱਥੇ ਲਵ ਕੁਸ਼ ਹੋਰਾਂ ਦੀ ਵਿੱਦਿਆ ਹੋਈ, ਤੇ ਜਲਿਆਂਵਾਲਾ ਬਾਗ ਤੇ ਪਾਰਟੀਸ਼ਨ ਦਾ ਜਿਹੜਾ ਮਿਊਜ਼ੀਅਮ ਹੈ, ਉਹ ਵੀ ਦਿਖਾਇਆ ਜਾਊਗਾ। ਡਾਕਟਰ ਵੀ ਬੱਸ ਦੇ ਵਿੱਚ ਹੋਊਗਾ, ਕੋਈ ਕਿਸੇ ਕਿਸਮ ਦੀ ਐਮਰਜੈਂਸੀ ਨਾ ਹੋਵੇ। ਕਾਰਡ ਤੁਹਾਡੇ ਬਣਨਗੇ, ਤੁਹਾਡੇ ਨੰਬਰ ਲਿਖਿਆ ਹੋਊਗਾ। ਕਿਤੇ ਕਈ ਵਾਰੀ ਭੀੜ ਦੇ ਵਿੱਚ ਇੱਧਰ ਉੱਧਰ ਹੋ ਜਾਓ ਤਾਂ ਤੇ ਫੋਨ ਨੰਬਰ ਵੀ ਲਿਖਿਆ ਹੋਊਗਾ ਕੋਈ, ਤਾਂ ਕਿ ਗੁਆਚੇ ਨਾ ਕੋਈ। ਤੇ ਕੁਝ ਜ਼ਿਲ੍ਹੇ ਜਿਹੜੇ ਜਿਵੇਂ ਤਰਨਤਾਰਨ, ਗੁਰਦਾਸਪੁਰ ਜਾਂ ਅੰਮ੍ਰਿਤਸਰ ਸਾਹਿਬ, ਫਿਰੋਜ਼ਪੁਰ, ਉਹਨਾਂ ਨੂੰ ਅਨੰਦਪੁਰ ਸਾਹਿਬ ਲੈ ਕੇ ਜਾਵਾਂਗੇ, ਜਿੱਥੇ ਤਖਤ ਸ੍ਰੀ ਕੇਸਗੜ੍ਹ ਸਾਹਿਬ, ਜਿੱਥੇ ਨੈਣਾ ਦੇਵੀ, ਮਾਤਾ ਨੈਣਾ ਦੇਵੀ ਦੇ ਦਰਸ਼ਨ, ਔਰ ਜਿਹਦੇ ਵਿੱਚ ਵਿਰਾਸਤ ਖਾਲਸਾ ਭਾਈ ਜੈਤਾ ਜੀ ਦਾ ਜਿਹੜਾ ਮਿਊਜ਼ੀਅਮ ਬਣਾਇਆ ਹੈ, 350 ਸਾਲਾ ਗੁਰੂ ਸਾਹਿਬ ਦਾ, ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਆਪਾਂ ਸ਼ਹੀਦੀ ਪੁਰਬ ਮਨਾ ਰਹੇ ਹਾਂ ਇਸ ਸਾਲ ਨਵੰਬਰ ਦੇ ਵਿੱਚ, 23, 24, 25 ਨਵੰਬਰ ਨੂੰ ਬੜੇ ਵੱਡੇ ਪੂਰੀ ਦੁਨੀਆ ਤੋਂ ਅਸੀਂ ਲੋਕਾਂ ਨੂੰ, ਨਾਨਕ ਲੇਵਾ ਸੰਗਤ ਨੂੰ ਸਾਨੂੰ ਬੁਲਾਇਆ ਹੈ। 350 ਸਾਲ ਗੁਰੂ ਸਾਹਿਬ ਦੀ ਸ਼ਹੀਦੀ ਨੂੰ ਹੋ ਗਏ, ਜਦੋਂ ਚਾਂਦਨੀ ਚੌਕ ਵਿਖੇ ਸੀਸ ਦਿੱਤਾ ਸੀ ਗੁਰੂ ਸਾਹਿਬ ਨੇ।
ਮੈਂ ਰਾਸ਼ਟਰਪਤੀ ਜੀ, ਭਾਰਤ ਦੇ ਰਾਸ਼ਟਰਪਤੀ, ਉਹਨਾਂ ਨੂੰ ਵੀ ਸੱਦਾ ਪੱਤਰ ਦੇ ਕੇ ਆਇਆ, ਪ੍ਰਧਾਨ ਮੰਤਰੀ ਜੀ ਨੂੰ, ਸਾਰੇ ਦੇਸ਼ ਦੇ ਮੁੱਖ ਮੰਤਰੀਆਂ ਨੂੰ, ਪੂਰੀ ਦੁਨੀਆ 'ਚ ਵਸਦੇ ਪੰਜਾਬੀਆਂ ਨੂੰ, ਜਿਨ੍ਹਾਂ ਨੇ ਆਪਣਾ ਨਾਮ ਕਮਾਇਆ ਹੈ, ਮਿਹਨਤਾਂ ਕੀਤੀਆਂ, ਸਾਰਿਆਂ ਨੂੰ ਅਸੀਂ ਬੁਲਾਵਾਂਗੇ। ਸੋ ਇਹ ਇੱਕ ਪੁੰਨ ਦਾ ਕੰਮ ਹੈ। ਮੈਂ ਆਪਣੇ ਆਪ ਨੂੰ ਬਹੁਤ ਕਿਸਮਤ ਵਾਲਾ ਸਮਝਦਾ ਕਿ ਤੁਸੀਂ ਇਹ ਜ਼ਿੰਮੇਵਾਰੀ ਮੈਨੂੰ ਦਿੱਤੀ ਹੈ। ਬਰੜਵਾਲ ਵਾਲਿਆਂ ਦਾ ਤਾਂ ਵੈਸੇ ਹੀ ਥੋੜ੍ਹਾ ਜਿਹਾ ਜ਼ਿਆਦਾ ਹੱਕ ਬਣਦਾ, ਇੱਕ ਤਾਂ ਤੁਹਾਡੀ ਜ਼ਮੀਨ 'ਚ ਕਾਲਜ ਹੈ ਜਿੱਥੇ ਗਿਣਤੀ ਹੁੰਦੀ ਹੁੰਦੀ ਹੈ, ਜਿੱਥੋਂ ਆਪਾਂ ਐਮਪੀ ਬਣ ਕੇ ਨਿਕਲੇ, ਦੋ ਵਾਰ ਐਮਐਲਏ ਬਣ ਕੇ ਨਿਕਲੇ, ਤੁਹਾਡੇ ਪਿੰਡ ਦੀ ਜ਼ਮੀਨ ਹੈ ਦੇਸ਼ ਭਗਤ ਕਾਲਜ ਬਰੜਵਾਲ। ਤੇ ਉਦੋਂ ਪਹਿਲਾਂ ਵੀ ਦੇਸ਼ ਭਗਤ ਕਾਲਜ ਬਰੜਵਾਲ 'ਚ ਸੁਨਾਮ ਕਾਲਜ ਦੇ ਇੱਕ ਵਿਦਿਆਰਥੀ ਵਜੋਂ ਮੈਂ ਆਉਂਦਾ ਹੁੰਦਾ ਸੀ। ਬਹੁਤ ਸਾਰੇ ਮੇਰੇ ਦੋਸਤ ਮਿੱਤਰ ਬੈਠੇ ਨੇ ਜਿਨ੍ਹਾਂ ਨੇ ਉਸ ਵੇਲੇ ਵੀ ਦੇਖਿਆ ਹੋਊਗਾ। ਸੋ ਮੇਰੇ ਕੋਲ ਕੁਝ ਮੰਗਾਂ ਵੀ ਪੰਚਾਇਤ ਵੱਲੋਂ ਤੇ ਇਲਾਕੇ ਵੱਲੋਂ ਪਹੁੰਚੀਆਂ ਨੇ। ਨਰਸਿੰਗ ਕਾਲਜ ਵਾਸਤੇ ਇੱਥੇ ਪੈਸੇ ਜਾਰੀ ਕੀਤੇ ਨੇ, ਇੱਥੇ ਨਰਸਿੰਗ ਕਾਲਜ ਵੀ, ਇੱਥੇ ਕਾਲਜ ਸਟੇਡੀਅਮ ਬਹੁਤ ਸੋਹਣਾ, ਉਹਨੂੰ ਹੋਰ ਬਹੁਤ ਜ਼ਿਆਦਾ ਵਧੀਆ ਬਣਾਵਾਂਗੇ। ਤੇ ਪਿੰਡਾਂ ਦੇ ਵਿਕਾਸ ਵਾਸਤੇ ਜੋ ਵੀ ਤੁਸੀਂ ਸਾਡੇ ਤੋਂ ਜ਼ਿੰਮੇਵਾਰੀ ਨਿਭਾਉਣ ਦੀ ਉਮੀਦ ਕਰਦੇ ਹੋ, ਅਸੀਂ ਉਹ ਉਮੀਦਾਂ ਤੇ ਪੂਰੇ ਉਤਰਾਂਗੇ। ਕੇਜਰੀਵਾਲ ਸਾਹਿਬ ਦਾ ਧੰਨਵਾਦ ਕਿ ਉਹਨਾਂ ਨੇ ਵੀ ਦਿੱਲੀ ਦੇ ਵਿੱਚੋਂ ਜਿਹੜੀ ਤੀਰਥ ਯਾਤਰਾ ਦੀ ਸ਼ੁਰੂਆਤ ਕੀਤੀ ਸੀ, ਜਿਹਦੇ ਵਿੱਚ ਵਾਰਾਣਸੀ, ਹਰਿਦੁਆਰ ਜੀ, ਉੱਥੇ ਹਰ ਕੀ ਪੌੜੀ ਜਾਂ ਫਿਰ ਬਹੁਤ ਜਿਹੜੇ ਦੁਨੀਆ ਭਰ ਦੇ, ਜਿਹੜੇ ਦੇਸ਼ ਭਰ ਦੇ ਵੱਡੇ ਵੱਡੇ ਤੀਰਥ ਸਥਾਨ ਨੇ, ਉੱਥੇ ਟ੍ਰੇਨਾਂ ਵੀ ਜਾਂਦੀਆਂ ਸੀ, ਬੱਸਾਂ ਨੇੜੇ ਵਾਲੇ ਜਾਂਦੀਆਂ ਸੀ। ਸੋ ਆਉਣ ਵਾਲੇ ਦਿਨਾਂ ਦੇ ਵਿੱਚ 350 ਸਾਲਾਂ ਨਾਲ ਸੰਬੰਧਿਤ ਪਟਨਾ ਸਾਹਿਬ, ਹਜੂਰ ਸਾਹਿਬ ਤੇ ਦਿੱਲੀ ਦੇ ਸ਼ੀਸ਼ਗੰਜ ਸਾਹਿਬ, ਰਕਾਬਗੰਜ ਸਾਹਿਬ, ਬੰਗਲਾ ਸਾਹਿਬ, ਸਾਰੇ ਗੁਰਦੁਆਰਿਆਂ ਦੇ ਦਰਸ਼ਨ ਦਿਦਾਰੇ ਵਾਸਤੇ ਵੀ ਸਰਕਾਰ ਵੱਲੋਂ ਕੋਸ਼ਿਸ਼ਾਂ ਪਹਿਲਾਂ ਵੀ ਅਸੀਂ ਸ਼ੁਰੂ ਕੀਤਾ ਸੀ, ਟ੍ਰੇਨਾਂ ਵੀ ਸ਼ੁਰੂ ਕੀਤੀਆਂ ਸੀ। ਤੇ ਬਹੁਤ ਬਹੁਤ ਧੰਨਵਾਦ, ਕਿਉਂਕਿ ਦੇਖੋ, ਮੈਂ ਬਜ਼ੁਰਗਾਂ ਨੂੰ ਪੁੱਛ ਰਿਹਾ ਸੀਗਾ, ਬਜ਼ੁਰਗ ਕਹਿੰਦੇ ਵੀ ਖਾਸੇ ਸਾਲ ਹੋ ਗਏ, ਜਦੋਂ ਅੰਮ੍ਰਿਤ ਛਕਣ ਗਿਆ ਸੀ ਮੈਂ, ਉਦੋਂ ਗਿਆ ਸੀ ਦਰਬਾਰ ਸਾਹਿਬ, ਵੀ ਮਤਲਬ 10 ਸਾਲ ਤੋਂ ਵੱਧ ਹੀ ਹੋ ਗਏ। ਤੇ ਉਹ ਆਪਣੇ ਮਨ ਦੇ ਵਿੱਚ ਭਾਵਨਾ ਰਹਿੰਦੀ ਹੈ, ਕਈ ਵਾਰੀ ਕੋਈ ਆਰਥਿਕ ਮਜਬੂਰੀਆਂ ਜਿਹੜੀਆਂ ਉਹ ਨਹੀਂ ਜਾਣ ਦਿੰਦੀਆਂ, ਜਾਂ ਕੋਈ ਘਰ ਦੇ ਵਿੱਚ ਇਹੋ ਜਿਹਾ ਕੋਈ ਜੀਅ ਨਹੀਂ ਹੈਗਾ ਜਿਹੜਾ ਲੈ ਕੇ ਜਾ ਸਕੇ ਤੇ ਐਡੇ ਵੱਡੇ ਲੰਬੇ ਸਫ਼ਰ ਦੇ ਵਿੱਚ ਉਹਨਾਂ ਨੂੰ ਵਾਪਸ ਵੀ ਲਿਆ ਸਕੇ। ਸਰਕਾਰ ਦਾ ਫਰਜ਼ ਬਣਦਾ ਕਿ ਬਜ਼ੁਰਗਾਂ ਨੂੰ ਜਿਹੜਾ ਉਹਨਾਂ ਦੀ ਸਿਹਤ ਸੇਵਾ ਸੰਭਾਲ ਆਪਾਂ ਕਰੀਏ ਤੇ ਉਹ ਜਿੱਥੇ ਜਾਣਾ ਚਾਹੁੰਦੇ ਨੇ, ਮਨ ਦੀ ਇੱਛਾ ਹੈ, ਉੱਥੇ ਉਹਨਾਂ ਨੂੰ ਲੈ ਕੇ ਜਾਈਏ, ਦਰਸ਼ਨ ਦੀਦਾਰੇ ਕਰਕੇ ਆਉਣ, ਇੱਕ ਜ਼ਿੰਦਗੀ ਦੀ ਇੱਕ ਯਾਦਗਾਰ ਬਣ ਜਾਂਦੀ ਹੈ। ਹੋਰ ਇਹਦੇ ਵਿੱਚ ਕੋਈ ਸਾਡਾ ਕੋਈ ਨਿੱਜੀ ਮਕਸਦ ਨਹੀਂ, ਕੁਝ ਨਹੀਂ। ਸਾਰੇ ਮੰਤਰੀ ਸਾਹਿਬਾਨ ਸਾਡੇ ਪਹੁੰਚੇ ਨੇ ਤੇ ਮੈਂ ਸਭ ਤੋਂ ਵੱਧ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਜਦੋਂ ਵੀ ਆਵਾਜ਼ ਮਾਰੀ ਹੈ, ਤੁਸੀਂ ਹਮੇਸ਼ਾ ਹਾਜ਼ਰ ਰਹਿੰਦੇ ਹੋ। ਧੂਰੀ ਦੇ ਪਿੰਡਾਂ ਦੇ ਮੈਨੂੰ ਬਤੌਰ ਐਮਐਲਏ ਤੇ ਬਤੌਰ ਮੁੱਖ ਮੰਤਰੀ ਤੌਰ ਤੇ ਪਿਆਰ ਦਿੰਦੇ ਹੋ ਤੁਸੀਂ, ਔਰ ਪਿੰਡਾਂ ਦੇ ਵਿੱਚ ਕੋਈ ਗ੍ਰਾਂਟਾਂ ਦੀ ਅਸੀਂ ਕਮੀ ਨਹੀਂ ਰੱਖਦੇ। ਬਹੁਤ ਸਾਰੇ ਕਈ ਪਿੰਡਾਂ 'ਚ ਮੈਥੋਂ ਨਹੀਂ ਆਇਆ ਗਿਆ, ਪਰ ਚੈੱਕ ਪਹਿਲਾਂ ਆ ਜਾਊਗਾ ਉੱਥੋਂ, ਹੈ ਨਾ। ਮੇਰੀ ਜ਼ਿੰਮੇਵਾਰੀ ਤੁਸੀਂ ਜ਼ਿਆਦਾ ਵੱਡੀ ਲਾ ਰੱਖੀ ਹੈ। ਮੈਨੂੰ ਇਸ ਗੱਲ ਦੀ ਵੀ ਖੁਸ਼ੀ ਹੈ ਕਿ ਧੂਰੀ ਵਾਲੇ ਮੈਨੂੰ ਛੁੱਟੀ ਦੇ ਦਿੰਦੇ ਆ ਕਿ ਕੋਈ ਗੱਲ ਨਹੀਂ, ਅਸੀਂ ਦੇਖਦੇ ਰਹਿੰਦੇ ਹਾਂ ਟੈਲੀਵਿਜ਼ਨ ਤੇ, ਤੂੰ ਕਦੇ ਕਿਤੇ ਫਿਰਦਾ ਹੁੰਦਾ, ਕਦੇ ਕਿਤੇ। ਸੋ ਜ਼ਿੰਮੇਵਾਰੀ ਬਹੁਤ ਵੱਡੀ ਹੈ, ਪਰ ਇਹ ਨਹੀਂ ਹੈਗਾ ਕਿ ਜੜ੍ਹਾਂ ਭੁੱਲ ਜਾਈਏ, ਜੜ੍ਹਾਂ ਧੂਰੀ 'ਚ ਹੀ ਨੇ। ਆਹ ਦਰਖਤ ਖੜੇ ਨੇ, ਪਿੱਪਲ ਖੜੇ ਨੇ, ਬੋਹੜ ਖੜੇ ਨੇ, ਬੜੇ ਹਨੇਰੀਆਂ ਝੱਖੜ ਝੁੱਲੇ ਹੋਣਗੇ ਇਹਨਾਂ ਦੇ ਉੱਤੇ, ਪਰ ਇਹ ਖੜੇ ਤਾਂ ਨੇ ਕਿਉਂਕਿ ਇਹ ਜੜ੍ਹਾਂ ਨਾਲ ਜੁੜੇ ਹੋਏ ਨੇ, ਇਹ ਧਰਤੀ ਨਾਲ ਜੁੜੇ ਹੋਏ ਨੇ। ਨਹੀਂ ਤਾਂ ਗਮਲਿਆਂ ਦੇ ਵਿੱਚ ਵੀ ਹੁੰਦੇ ਨੇ ਦਰਖਤ, ਉਹ ਥੋੜੀ ਜਿਹੀ ਹਵਾ ਨਾਲ ਨਾਲੇ ਗਮਲਾ ਟੁੱਟ ਜਾਂਦਾ, ਨਾਲੇ ਦਰਖਤ ਸੁੱਕ ਜਾਂਦਾ। ਸੋ ਤੁਸੀਂ ਜੜ੍ਹਾਂ ਸਾਡੀਆਂ, ਆਪਣੀਆਂ ਰਿਸ਼ਤੇਦਾਰੀਆਂ ਨੇ, ਇੱਕੋ ਪੱਤਣ ਦਾ ਪਾਣੀ ਪੀਂਦੇ ਆ, ਇੱਕ ਦੂਜੇ ਨਾਲ ਮੇਲ ਮਿਲਾਪ ਹੈ, ਦੋਸਤ ਮਿੱਤਰ ਇਹਨਾਂ ਪਿੰਡਾਂ 'ਚ ਹੀ ਰੱਬ ਵਸਦਾ ਹੈ, ਇਹਨਾਂ ਪਿੰਡਾਂ ਦੇ ਵਿੱਚ ਤੁਸੀਂ ਰਹਿੰਦੇ ਹੋ। ਔਰ ਇਹੀ ਉਮੀਦ ਕਰਦੇ ਹਾਂ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਪੰਜਾਬ ਜਿਹੜਾ ਸਾਡਾ ਉਹ ਘੁੱਗ ਵਸਦਾ ਰਵੇ ਔਰ ਕਿਸੇ ਦੇ ਘਰੇ ਕੋਈ ਦੁੱਖ ਤਕਲੀਫ ਨਾ ਆਵੇ, ਤਰੱਕੀਆਂ, ਖੁਸ਼ੀਆਂ, ਤੰਦਰੁਸਤੀਆਂ ਦੇ ਦੀਵੇ ਹਮੇਸ਼ਾ ਜਗਦੇ ਰਹਿਣ। ਬਹੁਤ ਬਹੁਤ ਤੁਹਾਡਾ ਧੰਨਵਾਦ ਕਿ ਤੁਸੀਂ ਅੱਜ, ਕੋਈ ਮੈਂ ਰਾਜਨੀਤਿਕ ਗੱਲ ਨਹੀਂ ਕਰਨੀ, ਪਰ ਕੋਈ ਪੋਲੀਟੀਕਲ ਰੈਲੀ ਨਹੀਂ ਹੈ, ਜਦ ਮੈਂ ਤਾਂ ਤੁਹਾਡੇ ਨਾਲ ਵੈਸੇ ਮਿਲਣ ਆਇਆ, ਮੀਡੀਆ ਸਾਰਾ ਆਇਆ ਬੈਠਾ ਸੀ, ਉਹਨਾਂ ਨੂੰ ਵੀ ਸੰਬੋਧਨ ਹੋਵਾਂਗੇ। ਮੈਂ ਇੱਕ ਵਾਰੀ ਬੇਨਤੀ ਕਰੂੰਗਾ ਅਰਵਿੰਦ ਕੇਜਰੀਵਾਲ ਸਾਹਿਬ, ਜਿਨ੍ਹਾਂ ਨੇ ਇਹ ਪਾਰਟੀ ਬਣਾਈ ਕਿ ਉਸ ਤੋਂ ਬਾਅਦ ਪਾਰਟੀ ਪੰਜਾਬ ਦੇ ਵਿੱਚ ਆਈ, 2014 ਚਾਰ ਸੀਟਾਂ ਤੁਸੀਂ ਦਿੱਤੀਆਂ, ਜਿਸ 'ਚੋਂ ਸੰਗਰੂਰ ਵੀ ਸ਼ਾਮਲ ਸੀ, ਤੁਹਾਡੀਆਂ ਆਪਣੀਆਂ ਵੋਟਾਂ ਸ਼ਾਮਲ ਸੀ। 2019 ਦੇ ਵਿੱਚ ਫਿਰ ਤੁਸੀਂ ਸੰਗਰੂਰ ਤੋਂ ਜਿਤਾ ਕੇ ਮੈਨੂੰ ਭੇਜਿਆ। 2017 ਦੇ ਵਿੱਚ 20 ਐਮਐਲਏ, 2022 ਚ 92 ਐਮਐਲਏ ਜਿਤਾ ਕੇ ਭੇਜੇ। ਇਹ ਆਮ ਆਦਮੀ ਪਾਰਟੀ ਜਿਹੜੀ ਹੈ, ਉਹਦੇ ਜਿਹੜੇ ਹਰੇ ਰੰਗ ਦੇ ਪੱਤੇ ਹੈ, ਉਹ ਪੰਜਾਬ ਦੇ ਵਿੱਚ ਤੁਸੀਂ ਦਿੱਤੇ ਤੇ ਹੌਸਲਾ ਬਹੁਤ ਵੱਧਦਾ ਹੈ ਇਸ ਗੱਲ ਨਾਲ। ਇਹਨਾਂ ਨੇ ਪੂਰੇ ਦੇਸ਼ 'ਚ ਜਾਣਾ ਹੁੰਦਾ, ਤਾਂ ਪੰਜਾਬ ਦੀ ਐਗਜ਼ਾਮਪਲ ਜਿਹੜੀ ਹੈ, ਪੰਜਾਬ ਦੀ ਉਦਾਹਰਨ, ਉਹ ਮੈਂ ਤੁਹਾਨੂੰ ਪਹਿਲਾਂ ਵੀ ਜਦੋਂ ਆਉਂਦਾ ਹੁੰਦਾ ਸੀ, ਮੈਂ ਇੱਥੇ ਮੈਂ ਰਾਤ ਨੂੰ ਆਇਆ ਸੀਗਾ ਇਸ ਪਿੰਡ 'ਚ, ਤੁਹਾਨੂੰ ਪਤਾ ਹੈ, ਤੇ ਉਦੋਂ ਖੈਰ ਥੋੜਾ ਟਾਈਮ ਘੱਟ ਹੁੰਦਾ, ਉਦੋਂ ਤੁਰੇ ਜਾਂਦੇ ਹੱਥ ਲਾ ਜਾਂਦੇ। ਤਾਂ ਮੈਂ ਤੁਹਾਨੂੰ ਕਿਹਾ ਸੀਗਾ ਕਿ ਧੂਰੀ ਜਿਹੜੀ ਹੈ ਉਹ ਧੁਰੀ ਬਣੂਗੀ, ਪੰਜਾਬ ਦੀ ਸਿਆਸਤ ਦੀ ਧੁਰੀ ਬਣੂਗੀ। ਅੱਜ ਧੁਰੀ ਹੈ ਤੇ ਧੂਰੀ ਵਾਲਿਆਂ ਨੂੰ ਲੋਕ, ਮੈਂ ਤੁਹਾਨੂੰ ਕਿਹਾ ਸੀ, ਤੁਹਾਨੂੰ ਦੂਰੋਂ ਹੀ ਹੱਥ ਮਿਲਾਇਆ ਕਰਨਗੇ ਤੁਹਾਡੇ ਨਾਲ ਵੀ ਆਹ ਆ ਗਏ ਬਈ, ਜਿਨ੍ਹਾਂ ਨੇ ਇਨਕਲਾਬੀ ਝੰਡੇ ਗੱਡੇ ਆ, ਜਿਨ੍ਹਾਂ ਨੇ ਕੁਝ ਕਰਕੇ ਦਿਖਾਇਆ। ਸੋ ਇਸ ਗੱਲ ਲਈ ਹਮੇਸ਼ਾ ਰਿਣੀ ਰਵਾਂਗੇ, ਸਾਰੀ ਉਮਰ ਰਿਣੀ ਰਵਾਂਗੇ, ਤਾਂ ਉਮਰ ਰਿਣੀ ਰਵਾਂਗੇ। ਜੇ ਹਰੇਕ ਸਾਹ ਤੋਂ ਬਾਅਦ ਵੀ ਧੰਨਵਾਦ ਕਹਿਣ ਲੱਗ ਜਾਂ ਮੈਂ ਤੁਹਾਡਾ ਪਿਆਰ ਦਾ, ਤਾਂ ਮੇਰੇ ਖਿਆਲ 'ਚ ਕਈ ਜਨਮ ਲੈਣੇ ਪੈਣਗੇ ਤਾਂ ਵੀ ਸ਼ਾਇਦ ਪੂਰੇ ਨਾ ਹੋਵੇ ਤੁਹਾਡਾ ਕਰਜ਼ਾ ਪਿਆਰ ਦਾ ਉਤਰਨਾ। ਸੋ ਇਸੇ ਤਰ੍ਹਾਂ ਪਿਆਰ ਦਾ ਉਮੀਦ ਕਰਦੇ ਹੋਏ ਮੈਂ ਬੇਨਤੀ ਕਰੂੰਗਾ ਕੇਜਰੀਵਾਲ ਸਾਹਿਬ ਨੂੰ ਕਿ ਉਹ ਦਿੱਲੀ ਦੀ ਤੀਰਥ ਯਾਤਰਾ ਤੇ ਪੰਜਾਬ ਨਾਲ ਸੰਬੰਧਿਤ ਆਪਣੇ ਵਿਚਾਰ ਦੇ ਦੇਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। अभी हम सब लोग श्री गुरु तेग बहादुर जी के शहीदी दिवस के 350 साल मना रहे हैं और इस पवित्र मौके के ऊपर उनके सम्मान में पंजाब सरकार ने ये जो तीर्थ यात्रा शुरू की है, ये बहुत ही अच्छा काम है। कहा जाता है कि कोई भी आदमी, कोई भी बच्चा अपने माँ बाप का कर्जा नहीं उतार सकता जिंदगी में, एक ही तरह से उतार सकता है, अपने माँ बाप को तीर्थ यात्रा करा के। आप सब लोग जितने बड़े बुजुर्ग हैं, मैं, मान साहब, हमारी उम्र बहुत छोटी है, हम आपके बच्चों की तरह हैं। आप सब लोग हमारे माँ बाप की उम्र के समान हैं। जितने लोग तीर्थ यात्रा पे जाएंगे, ये तीर्थ यात्रा बुजुर्गों के लिए है। तो आप सब लोगों को एक तरह से जब हम तीर्थ यात्रा पे भेज रहे हैं तो हमें लगता है हम अपने माँ बाप को तीर्थ यात्रा पे भेज रहे हैं। इस तीर्थ यात्रा पे जो आप लोग जाएंगे, यहाँ से आपके गांव से तीन बसें जाएंगी। एक बस में 40 लोग जाएंगे, 120 लोग जाएंगे।
कि इन्होंने तो अपनी पार्टी वाले भेज दिए, इन्होंने तो अपने दोस्त भेज दिए, इन्होंने तो अपने रिश्तेदार भेज दिए। हमने ऐसा कुछ नहीं किया। पिछले 3-4 दिन से पंजाब सरकार के लोग आपके घर घर, घर घर जा रहे हैं, सबके घर गए और सबके घर में रजिस्ट्रेशन फॉर्म भरवा के लाए, उसकी पर्चियां बनाई, आपके सामने पर्चियां रखी और इन पर्चियों में से आपके सामने पर्चियां निकाली, लॉटरी। तो इसमें कांग्रेस वाले भी जाएंगे, बीजेपी वाले भी जाएंगे, अकाली दल वाले भी जाएंगे, आम आदमी पार्टी वाले भी जाएंगे। हम सारे अलग अलग पार्टियों से हो सकते हैं, लेकिन है तो सारे पंजाब के ना, है तो सारे पंजाबी। हम तो सारे एक दूसरे के भाई हैं, पार्टी अलग अलग हो सकती है। तो हमने कोई भेदभाव नहीं किया जाति का, धर्म का, पार्टी का, सब लोग जाएंगे। सारा इंतजाम किया है पंजाब सरकार ने। एक बारी आप जाएंगे, आपको बहुत अच्छा लगेगा। आपको यहां से, आपके घर से, आपको बस एक ही काम करना है, अपने घर से अपने 3 दिन के कपड़े लेके चले जाना और कुछ ले जाने की जरूरत नहीं है। सारा कुछ पंजाब सरकार देगी, सब कुछ पंजाब सरकार देगी। केवल 3 दिन के कपड़े लेके जाने हैं। कपड़े का थैला ले लेना, आपके घर से आपको लेके जाएंगे, एसी बस में लेके जाएंगे।
तीनों टाइम खाना, नाश्ता, चाय। वहां पे जब आप पहुंचेंगे, वहां पे बस का इंतजाम होगा। दरबार साहब का दर्शन कराएंगे, जलियांवाला बाग के दर्शन कराएंगे, दुर्गियाना मंदिर के, राम तीरथ जी के, वाघा बॉर्डर भी जाएंगे शायद, वाघा बॉर्डर भी जाएंगे, Partition museum भी जाएंगे।
partition museum.
वहां सबके दर्शन करा के और 3 दिन बाद आपको एसी होटल में रुकवाएंगे और एकदम वीआईपी की तरह आप लोगों का। मैं देखता हूँ बहुत सारे लोग ऐसे लोग हैं जिनको भगवान ने कईयों को बहुत कुछ दिया, कईयों को भगवान ने नहीं दिया। उनके लिए एक बार तीर्थ यात्रा पे जाना बहुत बड़ी बात होती है। जा नहीं पाते, पैसे नहीं है, या जिंदगी में 24 घंटे परिवार में लगे रहते हैं, समय नहीं मिलता। तो ऐसे लोगों के लिए ये तीर्थ यात्रा एक सुनहरी मौका है जो सरकार भेज रही है आप लोगों को। अभी तो 15 लोगों के आप लोगों के नाम निकाले हैं, आप लोग बैठे रहना। हमारे जाने के बाद 120 लोगों की पर्चियां निकलेंगी यहाँ से, तो आप सब लोग अपना अपना नाम सुन के जाना। जिन जिन लोगों की पर्चियां निकलेंगी, आपको बता दिया जाएगा कितने बजे बस जाएगी, कहाँ से जाएगी। आप सब लोग खूब अच्छे से दर्शन करके आएं। हमारी बस, हमें कुछ नहीं चाहिए, मेरे को, मान साहब को कुछ नहीं चाहिए, बस आप पंजाब की तरक्की के लिए गुरु महाराज जी से अरदास करके आना, यही हमारी आप लोगों से प्रार्थना।